ਰੋਲ।
ਬਾਕੀ ਚਲੋ ਉਸਤਾਦ, ਥੋੜਾ ਘੁੰਮ ਫਿਰ ਕੇ ਵੀ ਗੱਲ ਕਰਦੇ ਆਂ।
ਹਾਂ।
ਤੇ ਬਾਕੀ ਠੰਡ ਜ਼ਿਆਦਾ ਲੱਗਦੀ ਕਿਉਂਕਿ ਠੰਡ ਦਾ ਮਹੀਨਾ ਹੈਗਾ।
ਨਾਲੇ ਠੰਡ ਆ, ਬੈਠਾ ਨੂੰ ਠੰਡ ਜ਼ਿਆਦਾ ਲੱਗਦੀ।
ਤੇ ਬਾਕੀ ਉਸਤਾਦ ਜੀ ਇਹ ਆ ਤੇ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਮੇਰਾ ਛੋਟਾ ਭਰਾ।
ਤੇ ਕੋਈ ਗੱਲ ਨਹੀਂ, ਸਾਡੇ ਲਈ ਦੋਨੇ ਹੀ ਵੱਡੇ ਆ ਤੁਸੀਂ ਤੇ ਬਹੁਤ ਵੱਡੀ ਗੱਲ ਆ ਗਈ, ਸਾਨੂੰ ਮੌਕਾ ਮਿਲਿਆ ਤੇ ਕੁਛ ਉਸਤਾਦ ਜੀ ਨਾਲ ਗਾਣੇ ਜੋ ਸਾਂਝੇ ਕਰ ਰਹੇ ਆ। ਇਹ ਗਾਣੇ ਮਤਲਬ ਇਹ ਬਹੁਤ ਵੱਡੀ ਚੀਜ਼ ਹੈ, ਇਹ ਨਾਲ ਦੁਨੀਆ ਦੇ ਚੱਲੇ ਹੋਏ ਆ ਇਹ ਚੀਜ਼ਾਂ।
ਸਾਨੂੰ ਸੋਹ ਦਿੰਦੇ ਜੀ।
ਹਾਂ, ਆਪਾਂ ਕੀ, ਆਪਾਂ ਮਤਲਬ ਇੱਕ ਦਿਲ ਦੀਆਂ ਕੁਛ ਗੱਲਾਂ ਸਾਂਝੀਆਂ ਕਰਨ ਆਏ ਆ, ਕੋਈ ਆਪਾਂ ਇੰਟਰਵਿਊ ਲੈਣ ਨਹੀਂ ਆਏ। ਉਸਤਾਦ ਜੀ ਦਾ ਇੰਨਾ ਥੋੜਾ ਮੋਰਾਲ ਅਪ ਹੋ ਜਾਊਗਾ ਤੇ ਮੋਰਾਲ ਕਹਿੰਦੇ ਹੁੰਦੇ ਮੋਰਾਲ ਹਾਈ ਹੋਵੇ ਤਾਂ ਉਹਦਾ ਥੋੜਾ ਜਿਹਾ ਨਾ ਵਧੀਆ ਲੱਗਦਾ, ਕਿਉਂਕਿ ਕਿਸੇ ਆਪ ਬੰਦਾ ਖੁਸ਼ ਰਹਿ ਲੈਂਦਾ ਪਰ ਦੂਜੇ ਦੇ ਚਿਹਰੇ ਤੇ ਖੁਸ਼ੀ ਲਿਆਉਣੀ ਬਹੁਤ ਔਖੀ ਆ।
ਔਖੀ ਆ।
ਮੈਂ ਪਿੱਛੇ ਜਦੋਂ ਗਾਣਾ ਲਿਖਿਆ ਤੇ ਇੱਕ ਮੇਰੇ ਨਾਲ ਮਾਸਟਰ ਆ ਮੇਰਾ ਦੋਸਤ, ਉਹ ਕਹਿੰਦਾ, ਲੱਖੀ ਕਹਿੰਦਾ ਸਮੁੰਦਰ ਦੀ ਗਹਿਰਾਈ ਵੀ ਨਾਪੀ ਗਈ, ਪਰ ਇੱਕ ਜਿਹੜਾ ਰਾਈਟਰ ਹੈ ਨਾ, ਉਹਦੀ ਕਲਮ ਦੀ ਗਹਿਰਾਈ ਨਹੀਂ ਨਾਪੀ ਜਾਂਦੀ, ਨਾ ਹੀ ਨਾਪੀ ਗਈ ਆ, ਨਾ ਨਾਪੀ ਜਾਵੇ। ਉਹਨੇ ਕੀ ਪਤਾ ਕਿੱਥੇ ਲੈ ਜਾਣਾ ਦਿਮਾਗ, ਵੀ ਉਹੀ ਚੀਜ਼ ਤੇਰੀ ਆ ਵੀ ਤੂੰ ਦਿਮਾਗ ਨੂੰ ਕਿੱਥੇ ਲੈ ਜਾਣਾ, ਕਿੱਥੇ ਦੀ ਕਿੱਥੇ ਸੋਚ ਕੇ ਲਿਖਦਾ।
ਕਲਾਕਾਰੀ ਜਿੰਨਾ ਮਰਜ਼ੀ ਤੁਸੀਂ ਗਾਈ ਚੱਲੋ, ਜਿੰਨਾ ਮਰਜ਼ੀ ਉਹਨੂੰ ਤਿਆਰ ਕਰੀ ਚੱਲੋ, ਇਹ ਹੋਰ ਡੂੰਘੀ ਹੋਈ ਜਾਣੀ, ਥੋੜੀ ਪਰੇ ਤੁਰੀ ਜਾਊਗੀ।
ਹਾਂਜੀ, ਹਾਂਜੀ। ਬਾਕੀ ਗੱਲਾਂ ਸਾਡੇ ਨਾਲ ਹੋ ਗਈਆਂ। ਮੈਂ ਥੋੜਾ ਜਿਹਾ ਉਸਤਾਦ ਜੀ ਦੇ ਆਸ਼ੀਰਵਾਦ ਦੇ ਨਾਲ ਮਿਲਣ ਆਏ ਆ, ਫਿਰ ਜਨਵਰੀ ਫੇਰ ਆਵਾਂਗੇ। ਹੁਣ ਅਸੀਂ ਆਉਂਦੇ ਰਿਹਾ ਕਰਨਾ, ਕਿਉਂਕਿ ਉਸਤਾਦ ਮੰਨ ਲਿਆ, ਜਿਹਨੂੰ ਉਸਤਾਦ ਮੰਨ ਲਿਆ ਉਹ ਉਸਤਾਦ ਹੀ ਹੁੰਦਾ। ਸਾਡੇ ਲਈ ਉਸਤਾਦ ਹੀ ਆ। ਅਸੀਂ ਉਹਨਾਂ ਨੂੰ ਦੇਖ ਕੇ ਗਾਉਣ ਲੱਗੇ ਆ, ਫਿਰ ਅਸੀਂ ਆਵਾਂਗੇ ਜਨਵਰੀ ਵਿੱਚ ਅਗਲੇ ਗਾਣਾ ਵਧੀਆ ਲੈ ਕੇ, ਉਹ ਉਸਤਾਦ ਜੀ ਨੂੰ ਨਾਲ ਲੈਣਾ ਅਸੀਂ ਗਾਣੇ ਦੇ ਵਿੱਚ ਤੇ ਚੱਕਣਾ ਕੰਮ ਵੀ ਉੱਥੇ ਨਹੀਂ ਰੱਖਣਾ ਕੋਈ ਨਹੀਂ। ਡੇਗ ਆਉਂਦੀ ਰਹਿੰਦੀ, ਪ੍ਰੋਬਲਮ ਆਉਂਦੀਆਂ ਨੇ ਲਾਈਫ 'ਚ।
ਹਾਂਜੀ ਹਾਂਜੀ।
ਤੇ ਕੁਛ ਥੋੜਾ ਜਿਹਾ ਮੈਂ ਗਾਣਾ ਸਾਂਝਾ ਕਰਦਾ ਆਪਣਾ, ਲਾਸਟ ਤੇ ਖਤਮ ਕਰਨ ਲੱਗਾ, ਧਾਰਮਿਕ ਗਾਣੇ ਦਾ ਕਰ ਦੇਣਾ ਥੋੜਾ ਜਿਹਾ ਪ੍ਰੋਗਰਾਮ। ਮੇਰਾ ਕੱਲ ਪਰਸੋਂ ਗਾਣਾ ਵੀ ਰਿਲੀਜ਼ ਹੋਇਆ, ਸੋਹਣੇ ਲਾਲ, ਦਸਵੇਂ ਪਾਤਸ਼ਾਹ ਦਿਲ ਭਰ ਆਉਂਦਾ, ਕਰ ਚੇਤੇ ਸੋਹਣੇ ਲਾਲਾਂ ਨੂੰ। ਉਹ ਚੱਲ ਰਿਹਾ YouTube ਤੇ, ਨੈਟ ਚੈਨਲਾਂ ਤੇ ਚੱਲ ਰਿਹਾ ਹੈਗਾ ਤੇ ਉਹਨੂੰ ਬਹੁਤ ਪਿਆਰ ਮਿਲ ਰਿਹਾ। ਪਰ ਮੈਂ ਜਿਹੜਾ ਆਪਣਾ ਗਾਣਾ, ਮੈਂ ਅਮਰ ਸਿੰਘ ਚਮਕੀਲੇ ਦਾ, ਕਿਉਂਕਿ ਸਾਡਾ ਗੱਲਬਾਤ ਉੱਥੇ ਚੱਲ ਰਹੀ ਹੈ, ਤਾਂ ਉਹਦਾ ਗਾਣਾ ਨਹੀਂ ਸੀ ਦੂਜਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਤੇ ਉਹਨਾਂ ਨੂੰ ਗਾ ਨਹੀਂ ਸਕਦਾ, ਉਸਤਾਦ ਵੱਲੋਂ ਨਹੀਂ ਗਾ ਸਕਦਾ। ਉਸਤਾਦ ਤਾਂ ਫਿਰ ਉਸਤਾਦ ਨੇ ਤਾਂ ਉਦੋਂ ਬਾਅਦ ਲਾਈਨ ਹੀ ਤੋਰ ਲਈ। ਆਪਾਂ ਤਾਂ ਇਹਨਾਂ ਤੋਂ ਸਿੱਖਣਾ, ਕਹਿੰਦਾ ਉਸਤਾਦ ਤੋਂ ਸਿੱਖਣਾ ਕੀ ਹੈ ਨਿਮਰਤਾ ਦਾ। ਤੇ ਉਹ ਆਪਾਂ ਗਾਣਾ ਦੀ ਗੱਲ ਕਰ ਰਹੇ ਹਾਂ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਇੱਕ ਦੋ ਪੈਰੇ ਮੈਂ, ਇੱਕ ਅੱਧਾ ਪੈਰਾ ਮੈਂ ਬੋਲੂੰਗਾ, ਇੱਕ ਅੱਧਾ ਉਸਤਾਦ ਜੀ ਬੋਲਣਗੇ। ਤੇ ਇਹਨਾਂ ਨੂੰ ਤਾਂ ਬੋਲ ਹੀ ਦੇਣਾ ਕਿਉਂਕਿ ਇਹਨਾਂ ਨੂੰ ਸਾਰੇ ਗਾਣੇ ਯਾਦ ਨੇ ਇਹਨਾਂ ਦੇ। ਹੋ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਹੋ ਕੀਤੀ ਇੱਲਤ ਫਰੰਗੀਆਂ ਕੀ ਵਰਤਿਆ ਭਾਣਾ, ਹੋ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹੈ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਕਿਆ ਬਾਤ।
ਉਹ ਕੀ ਹਿੰਦੂ ਕੀ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਉਹ ਚਾਰੇ ਰਾਮ ਰਹੀਮ ਨੇ ਗੱਲ ਕਹਿ ਸਮਝਾਉਂਦਾ।
ਚਾਰੇ ਰਾਮ ਰਹੀਮ ਨੇ ਗੱਲ ਕਹਿ ਸਮਝਾਉਂਦਾ। ਉਹ ਰਸਤੇ ਵੱਖੋ ਵੱਖਰੇ, ਰਸਤੇ ਵੱਖੋ ਵੱਖਰੇ, ਪਰ ਇੱਕ ਟਿਕਾਣਾ ਹੈ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਹੋ ਪਾਣੀ ਵੰਡ ਲਏ ਜ਼ਾਲਮਾਂ, ਧਰਤੀ ਮਾਂ ਰੋਈ, ਅੱਖੀਂ ਆ ਕੇ ਤੱਕ ਲੈ ਦੁਨੀਆ ਅੱਧ ਮੋਈ। ਤੂੰ ਅੱਖੀਂ ਆ ਕੇ ਤੱਕ ਲੈ ਦੁਨੀਆ ਅੱਧ ਮੋਈ। ਓ ਸੱਚ ਚਮਕੀਲੇ ਆਖਦਾ ਸਿਵਿਆਂ ਮਰ ਜਾਣਾ।
ਓ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਇੰਨਾ ਸਾਡੀ ਜਿਹੜੀ ਵਾਰਤਾਲਾਪ ਆ ਉਸਤਾਦ ਜੀ ਨਾਲ, ਕੁਛ ਗੱਲਾਂ ਸਾਂਝੀਆਂ, ਕੁਛ ਗਾਣੇ ਗਾਏ ਅਸੀਂ, ਤੇ ਸਾਥੋਂ ਕੁਛ ਬੋਲਿਆ ਵੀ ਗਿਆ ਹੋਊਗਾ, ਪਰ ਅਸੀਂ ਇੰਨੇ ਕੋਸ਼ਿਸ਼ ਨਹੀਂ ਕਰਦੇ ਵੀ ਕਿਸੇ ਦੇ ਬਰਖਲਾਫ ਬੋਲ ਦਈਏ ਕੁਛ। ਅਸੀਂ ਤਾਂ ਆਪਦੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਸੀ। ਮੈਂ ਉਮੀਦ ਕਰਦਾ ਤੇ ਉਸਤਾਦ ਜੀ ਨੂੰ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਆ, ਤੇ ਸਾਡੀ ਜੋ ਅਸੀਂ ਇਹ ਮੇਲ ਗੇਲ ਆ ਸਰੋਤਿਆਂ ਨੂੰ, ਭੈਣ ਭਾਈਆਂ ਨੂੰ, ਸਾਰਿਆਂ ਨੂੰ ਬਹੁਤ ਵਧੀਆ ਲੱਗੂਗਾ। ਤੇ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।